ਦਾ ਤਾਂ ਚਿੱਟਾ ਖਤਮ ਹੋ ਗਿਆ। ਚਿੱਟੇ ਦੀ ਤੁਸੀਂ ਗੱਲ ਹੀ ਨਾ ਕਰੋ, ਇਹ ਚਿੱਟਾ ਦੁੱਧ ਆਖ ਦਿੰਦੇ ਉਹਨੂੰ। ਚਿੱਟੇ ਤੁਸੀਂ ਪਹਿਲੀ ਗੱਲ ਬੰਦ ਕਰੋ, ਚਿੱਟਾ ਵੇਚਣ ਵਾਲੇ ਤੇ ਕਾਰਵਾਈ ਕਰੋ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੂੰ ਗੁਪਤ ਪੱਤਰ ਕਿ ਤੀਰ ਬਣਾ ਕੇ ਲੰਘਦਾ ਹੈ। ਸਾਡੀਆਂ ਚਿੱਠੀਆਂ 'ਚ ਕਿਹੜਾ ਬੰਬ ਆ ਯਾਰ, ਠੀਕ ਹੈ? ਇਹਦੇ 'ਚ ਕਿਹੜਾ ਅਸੀਂ ਤੋਪ ਵੀੜੀ ਬੈਠੇ। ਫੇਸਬੁੱਕ ਅਕਾਊਂਟ ਤੇ ਉਹ ਲਿਖਤਾ ਉੱਤੇ, ਮੈਂ ਕਿਹਾ ਵੀ ਚਿੱਟਾ ਸ਼ਰੇਆਮ ਵਿਕਦਾ ਹੈ ਤੇ ਕੋਈ ਰੋਕਦਾ ਨਹੀਂ। ਮੈਨੂੰ ਫੋਨ ਆ ਗਿਆ ਐਸਐਸਪੀ ਦਫ਼ਤਰ ਤੋਂ, ਕਹਿੰਦੇ ਯਾਰ ਤੂੰ ਐਂ ਲਿਖਦਾ ਹੈ, ਉਹ ਟੀਕੇ ਨਾਲ ਥੋੜ੍ਹਾ ਹੁੰਦੀ ਹੈ, ਉਹ ਟੌਫੀਆਂ ਟੂਫੀਆਂ ਨਾਲ ਹੀ ਹੋਈ ਜਾਂਦੀਆਂ ਨਾ, ਮਿੱਠੀਆਂ ਗੋਲੀਆਂ ਗੋਲੀਆਂ ਖਾ ਜਾਂਦੇ ਵੱਧ ਵੁੱਧ, ਉਹਦੇ ਕਰਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live। ਲਗਾਤਾਰ ਮੋਦੀ ਦਾ ਗੋਦੀ ਮੀਡੀਆ ਤਾਂ ਲੋਕ ਕਹਿ ਦਿੰਦੇ ਨੇ, ਪਰ ਅੱਜ ਕੱਲ੍ਹ ਤਾਂ ਟ੍ਰੈਂਡ ਹੋਰ ਚੱਲ ਪਿਆ ਪੰਜਾਬ ਦੇ ਵਿੱਚ। ਇਹ ਕਹਿੰਦੇ ਨੇ ਆਮ ਆਦਮੀ ਪਾਰਟੀ ਵਾਲੇ ਕਿ ਸਾਡੀ ਜੀ ਹਜ਼ੂਰੀ ਕਰੋ, ਸਾਡੇ ਹੱਕ ਦੇ ਸਵਾਲ ਪੁੱਛੋ। ਜਿਹੜਾ ਬੰਦਾ ਉਹਨਾਂ ਦੇ ਥੋੜ੍ਹਾ ਜਿਹਾ ਓਪੋਜਿਟ ਚੱਲਦਾ ਹੈ ਤਾਂ ਉਹਨੂੰ ਹੀ ਉਹਦੇ ਉੱਤੇ ਪਰਚੇ ਪਾਉਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ, ਉਹਨੂੰ ਅਰੈਸਟ ਕਰ ਲਿੱਤਾ ਜਾਂਦਾ। ਜਿੱਥੇ ਮੁੱਖ ਮੰਤਰੀ ਪੰਜਾਬ ਦਾ ਰੋਡ ਸ਼ੋਅ ਆਉਂਦਾ ਹੈ, ਉਹਨਾਂ ਨੂੰ ਪਹਿਲਾਂ ਹੀ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ। ਤਮਾਮ ਤਸਵੀਰਾਂ ਨੇ ਗਿੱਦੜਬਾਹੇ ਦੀਆਂ ਨੇ, ਜਿੱਥੇ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚੇ ਸੀ, ਤਾਂ ਉੱਥੇ ਹੀ ਸਾਡੇ ਇੱਕ ਪੱਤਰਕਾਰ ਰਣਜੀਤ ਗਿੱਲ ਨੂੰ ਲਗਾਤਾਰ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਿੱਤਾ ਗਿਆ। ਤਾਂ ਤਮਾਮ ਜਿਹੜਾ ਹਿਰਾਸਤ ਹੈ, ਜਿੰਨੀ ਦੇਰ ਮੁੱਖ ਮੰਤਰੀ ਗਿੱਦੜਬਾਹੇ ਦੇ ਵਿੱਚ ਰਿਹਾ, ਉਨੀ ਦੇਰ ਡੀਐਸਪੀ ਅਤੇ ਐਸਪੀ ਦੇ ਭਾਅ ਦੀ ਰਹੀ ਕਿ ਲਗਾਤਾਰ ਉਸ ਪੱਤਰਕਾਰ ਨੂੰ ਬਾਹਰ ਨਾ ਨਿਕਲਣ ਦਿੱਤਾ। ਕਿਉਂ ਇੰਨਾ ਕੁ ਡਰ ਕਿਉਂ ਮੁੱਖ ਮੰਤਰੀ ਨੂੰ ਉਸ ਪੱਤਰਕਾਰ ਤੋਂ? ਕਿਉਂ, ਸਵਾਲ ਕੀ ਹੈ ਕਿ ਇਹ ਜੀ ਹਜ਼ੂਰੀ ਕਰੇ? ਆਹੀ ਗੱਲਬਾਤ ਕਰਦੇ ਆ ਪੱਤਰਕਾਰ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਬਾਈ, ਕਿਉਂ ਇਹ ਪੱਤਰਕਾਰ ਕਹਿੰਦੇ ਜੀ ਹਜ਼ੂਰੀ ਕਰੇ, ਤਾਂ ਕਹਿੰਦੇ ਗੋਦੀ ਮੀਡੀਆ ਆਮ ਆਦਮੀ ਪਾਰਟੀ ਦਾ ਹੋ ਕੇ ਰਵੇ ਹੁਣ?
ਨਹੀਂ, ਆਪਾਂ ਇਹ ਨਹੀਂ ਕਹਿੰਦੇ, ਆਪਾਂ ਸੱਚ ਦੀ ਜਿਹੜੀ ਸੱਚ ਆ ਨਾ ਉਹ ਵਿਖਾਉਣ ਦੀ ਕੋਸ਼ਿਸ਼ ਕਰਦੇ। ਜੇ ਇਹ ਚੰਗਾ ਕਰਦੇ ਆਪਾਂ ਇਹਨਾਂ ਦਾ ਵਿਖਾਵਾਂਗੇ, ਜੇ ਠੀਕ ਇਹਨਾਂ ਦਾ ਮਾੜਾ ਕਰਦੇ ਤਾਂ ਆਪਾਂ ਉਹ ਕਰਾਂਗੇ। ਪਰ ਇਹ ਖੁਦ ਕਹਿੰਦੇ ਸੀਗੇ ਤੁਸੀਂ ਸਾਨੂੰ ਸਵਾਲ ਕਰਿਆ ਕਰੋ, ਠੀਕ ਹੈ? ਹੁਣ ਆਪ ਸਵਾਲਾਂ ਤੋਂ ਭੱਜਦੇ ਆ। ਅੱਜ ਤਾਂ ਆਪਾਂ ਕੋਈ ਸਵਾਲ ਵੀ ਨਹੀਂ ਕਰ ਰਹੇ ਸੀ ਨਾ, ਸਵਾਲ ਨਹੀਂ ਕਰ ਰਹੇ ਸੀ। ਅੱਜ ਤਾਂ ਸਿਰਫ ਇੱਕ ਚਿੱਠੀ ਸੀ, ਆਹ ਚਿੱਠੀ ਸੀਗੀ। ਇਹ ਆਪਾਂ ਇਹਨਾਂ ਤੋਂ ਐਂ ਕਿਹਾ ਨਸ਼ਿਆਂ ਨੂੰ ਬੰਦ ਕਰੋ, ਚਿੱਟਾ ਵੇਚਣ ਵਾਲੇ ਤੇ ਕਾਰਵਾਈ ਕਰੋ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਨੂੰ ਗੁਪਤ ਪੱਤਰ। ਹੋ ਸਕਦਾ ਯਾਰ ਇਹਦੇ 'ਚ ਕੋਈ ਨਾਂ ਹੀ ਨਾ ਹੋਵੇ, ਠੀਕ ਹੈ, ਖਾਲੀ ਲਿਫਾਫਾ ਹੋਵੇ ਵੀ ਤੁਸੀਂ ਇਹਨੂੰ ਫੜ ਤਾਂ ਲਓ ਸਾਥੋਂ। ਕਾਰਵਾਈ ਤਾਂ ਗੱਲ ਬਾਅਦ ਦੀ ਹੈ, ਕਰਨੀ ਕਿ ਨਹੀਂ ਕਰਨੀ ਉਹ ਤਾਂ ਤੁਸੀਂ ਬਾਅਦ 'ਚ ਵੇਖਣਾ ਨਾ।
ਇਹ ਸੱਤਾ ਤੋਂ ਆਉਣ ਤੋਂ ਪਹਿਲਾਂ ਕਹਿੰਦੇ ਸੀ ਅਸੀਂ ਇੱਕ ਮਹੀਨੇ ਦੇ ਵਿੱਚ ਨਸ਼ੇ ਬੰਦ ਕਰਾਂਗੇ, ਕੀ ਨਸ਼ੇ ਬੰਦ ਕੀਤੇ?
ਬਾਈ ਥਾਂ ਥਾਂ ਤੇ ਵੇਖ ਲਓ ਤੁਸੀਂ, ਠੀਕ ਹੈ, ਨਸ਼ਾ ਬੰਦ ਹੋਇਆ ਪਿਆ ਨਾ। ਤਾਂ ਜਿਹੜੇ ਉਹ ਨੌਜਵਾਨ ਨਹੀਂ ਜਿਹੜੇ ਮਰੀ ਜਾਂਦੇ, ਡੈਥ ਹੋਈ ਜਾਂਦੀ ਹੈ, ਉਹ ਟੀਕੇ ਨਾਲ ਥੋੜ੍ਹਾ ਹੁੰਦੀ ਹੈ, ਉਹ ਟੌਫੀਆਂ ਟੂਫੀਆਂ ਨਾਲ ਹੀ ਹੋਈ ਜਾਂਦੀਆਂ ਨਾ, ਮਿੱਠੀਆਂ ਗੋਲੀਆਂ ਗੋਲੀਆਂ ਖਾ ਜਾਂਦੇ ਵੱਧ ਵੁੱਧ, ਉਹਦੇ ਕਰਕੇ ਹੁੰਦੀਆਂ ਨਾ, ਤਾਂ ਹੀ ਤਾਂ ਉਹ ਮੌਤ ਹੋ ਰਹੀ ਹੈ। ਚਿੱਟਾ ਕਿੱਥੇ ਹੈ? ਇਹਨਾਂ ਦਾ ਤਾਂ ਚਿੱਟਾ ਖਤਮ ਹੋ ਗਿਆ। ਚਿੱਟੇ ਦੀ ਤੁਸੀਂ ਗੱਲ ਹੀ ਨਾ ਕਰੋ, ਇਹ ਚਿੱਟਾ ਦੁੱਧ ਆਖ ਦਿੰਦੇ ਉਹਨੂੰ। ਚਿੱਟੇ ਤੁਸੀਂ ਪਹਿਲੀ ਗੱਲ ਇਹ ਹੈ ਨਾ, ਮੈਂ ਦੋ ਚਾਰ ਪਹਿਲਾਂ ਜਦੋਂ ਸਰਕਾਰ ਆਈ ਆਈ ਨਾ, ਉਮੀਦ ਬੜੀ ਸੀਗੀ ਆਪਾਂ ਨੂੰ ਵੀ ਵੀ ਬਦਲਾਅ ਆਇਆ। ਮੈਂ ਆਪਣੇ ਫੇਸਬੁੱਕ ਅਕਾਊਂਟ ਤੇ ਉਹ ਲਿਖਤਾ ਉੱਤੇ, ਮੈਂ ਕਿਹਾ ਵੀ ਚਿੱਟਾ ਸ਼ਰੇਆਮ ਵਿਕਦਾ ਹੈ ਤੇ ਕੋਈ ਰੋਕਦਾ ਨਹੀਂ। ਮੈਨੂੰ ਫੋਨ ਆ ਗਿਆ ਐਸਐਸਪੀ ਦਫ਼ਤਰ ਤੋਂ, ਕਹਿੰਦੇ ਯਾਰ ਤੂੰ ਐਂ ਲਿਖਦਾ ਹੈ, ਤੈਨੂੰ ਕੀ ਪਤਾ ਕਿ ਸੂਈ ਲੱਗੀ ਸੀ ਕਿ ਨਹੀਂ ਲੱਗੀ ਸੀ, ਚਿੱਟੇ ਨਾਲ ਮੁੰਡਾ ਮਰਿਆ ਕਿ ਨਹੀਂ ਮਰਿਆ ਸੀਗਾ, ਠੀਕ ਹੈ, ਇਹਦਾ ਕਹਿੰਦਾ ਪੋਸਟਮਾਰਟਮ ਕਰਾ, ਘਰ ਵਾਲੇ ਬੋਲਣਗੇ ਕਿ ਨਹੀਂ। ਸੌ ਸਵਾਲ ਮੈਨੂੰ ਇਕੱਲੇ ਨੂੰ ਕਰਤੇ।
ਵੀ ਮੇਥੋਂ ਐ ਨਹੀਂ ਪੁੱਛਿਆ ਵੀ ਚਿੱਟਾ ਵੇਚਣ ਵਾਲਾ ਕੌਣ ਹੈ। ਠੀਕ ਆ, ਲਗਾਤਾਰ ਆਪਾਂ ਚਿੱਟੇ ਦੇ ਖਿਲਾਫ ਬਈ ਆਵਾਜ਼ ਬੰਦ ਕਰਦੇ ਆਏ ਆ, ਲਗਾਤਾਰ ਕਰਦੇ ਰਵਾਂਗੇ। ਪਰ ਗੱਲ ਇਹ ਆ ਵੀ ਇਹ ਚਿੱਠੀਆਂ ਤੋਂ ਕਿਉਂ ਡਰਦੇ ਆ?
ਇਹ ਤਾਂ ਕਹਿੰਦੇ ਸਵਾਲ ਸਵਾਲ ਤਾਂ ਸਵਾਲਾਂ ਤੋਂ ਤਾਂ ਭੱਜਣ ਲੱਗ ਗਏ ਅੱਜ ਕੱਲ੍ਹ ਇਹ, ਚਾਹੇ ਇਹਨਾਂ ਦੇ ਮੰਤਰੀ।
ਸਵਾਲਾਂ ਤੋਂ ਤਾਂ ਡਰਦੇ ਹੀ ਡਰਦੇ ਆ।
ਇਹ ਤਾਂ ਆਮ ਲੋਕਾਂ ਦੀ ਗੱਲ ਕਰੀਏ, ਆਮ ਲੋਕਾਂ ਦੇ ਹੈ, ਸੱਥਾਂ 'ਚ ਸਰਕਾਰ ਚੱਲਦੀ ਹੈ, ਹੁਣ ਇਹ ਆਮ ਲੋਕਾਂ ਤੋਂ ਡਰਨ ਲੱਗ ਗਏ ਆਮ ਆਦਮੀ ਪਾਰਟੀ ਵਾਲੇ।
ਬਈ ਇੱਕ ਚੀਜ਼ ਆ, ਮੈਨੂੰ ਇਹ ਨਹੀਂ ਸਮਝ ਆਈ ਵੀ ਚਲੋ ਆਪਾਂ ਵੀ ਤੁਸੀਂ ਇੱਕ ਸਿਕਿਉਰਿਟੀ ਦਾ ਮੇਨ ਹੁੰਦਾ ਹਨਾ, ਸਿਕਿਉਰਿਟੀ ਬਣਾ ਕੇ ਰੱਖਣੀ ਹੈ, ਸੀਐਮ ਸਿਕਿਉਰਿਟੀ ਆ, ਆਪਾਂ ਉਹਦੀ ਰਿਸਪੈਕਟ ਕਰਦੇ ਆ। ਆਪਾਂ ਕੋਈ ਲਾਅ ਤੋੜਦੇ ਨਹੀਂ ਸੀ ਨਾ ਬ੍ਰੇਕ ਕਰਨਾ, ਕਿਉਂਕਿ ਇੱਕ ਪੱਤਰਕਾਰ ਦੇ ਨਾਂ ਤੇ ਆਪਾਂ ਸਮਾਜ ਸੇਵੀ ਆ, ਆਪਾਂ ਨੂੰ ਇਹ ਸਾਰੀ ਸਮਝ ਆ। ਮੈਂ ਤਾਂ ਇਹ ਕਹਿੰਦਾ ਸੀਗਾ ਵੀ ਜਿਹੜੀ ਚਿੱਠੀ ਆ ਮੇਰੀ ਯਾਰ, ਬੇਸ਼ੱਕ ਇੱਕ ਮਿੰਟ ਉੱਥੇ ਜਾਂਦਾ ਪਾੜ ਕੇ ਸੱਟ ਜਾਂਦਾ। ਮੈਨੂੰ ਤਾਂ ਯਕੀਨ ਹੋ ਜਾਂਦਾ ਯਾਰ ਵੀ ਸਾਡਾ ਮੁੱਖ ਮੰਤਰੀ ਮਾਨਯੋਗ ਮੁੱਖ ਮੰਤਰੀ ਆ, ਸਾਡੇ ਧੀਆਂ ਪੁੱਤਾਂ ਦਾ ਫਿਕਰ ਕਰ ਰਿਹਾ ਹੈ, ਠੀਕ ਹੈ, ਵੀ ਉਹ ਚਿੱਟੇ ਨਾਲ ਮਰ ਰਹੇ ਆ, ਉਹਨਾਂ ਨੂੰ ਬਚਾਉਣ ਲਈ ਕੁਛ ਤਾਂ ਕੋਸ਼ਿਸ਼ ਕਰ ਰਿਹਾ, ਹੌਸਲਾ ਤਾਂ ਹੁੰਦਾ ਨਾ ਵੀ ਮਾਨਯੋਗ ਮੁੱਖ ਮੰਤਰੀ ਸਾਡੀ ਚਿੱਠੀ ਫੜ ਕੇ ਲੈ ਗਿਆ ਯਾਰ, ਕਾਰਵਾਈ ਹੋਊਗੀ। ਕੋਈ ਕਾਰਵਾਈ ਨਹੀਂ ਹੁੰਦੀ। ਸ਼ਰੇਆਮ ਵੇਖਦਾ ਵੀਹ ਤੋਂ ਪੱਚੀ ਬੰਦਿਆਂ ਦੇ ਆਹ ਲਿਫਾਫੇ ਦੇ ਵਿੱਚ ਨਾਂ ਸੀਗੇ, ਉਹਦੇ ਤੇ ਪੰਜ ਸੱਤ ਜਣੇ ਇਹੋ ਜਿਹੇ ਸੀ ਜਿਹੜੇ ਸ਼ਰੇਆਮ ਨਸ਼ਾ ਇੱਥੇ ਵੇਚਦੇ ਆ, ਠੀਕ ਆ। ਤਾਂ ਇਸ ਤਰ੍ਹਾਂ ਕਰਕੇ ਇਹ ਚੀਜ਼ ਆ ਵੀ ਇਹ ਨਸ਼ੇ ਆ ਜਿਹੜੇ ਸ਼ਰੇਆਮ ਵੇਚ ਰਹੇ ਨੇ, ਇਹਨਾਂ ਨੂੰ ਰੋਕਣ ਦੇ ਵਾਸਤੇ ਮੇਰਾ ਇੱਕ ਉਪਰਾਲਾ ਸੀ ਵੀ ਇਹਨੂੰ ਉਹ ਕੀਤਾ ਜਾ ਸਕੇ।
ਤਾਂ ਲਗਾਤਾਰ ਜਿਹੜੇ ਦੂਜੀਆਂ ਆਪਾਂ ਗੱਲ ਕਰੀਏ ਨੇ, ਕਿੱਕਲੀਆਂ ਗਾਉਂਦੇ ਆ, ਅਸੀਂ ਅੱਗੇ ਕਹਿੰਦਾ ਸੁਖਬੀਰ ਬਾਦਲਾਂ ਤੇ ਕਹਿੰਦਾ ਹੁੰਦਾ ਜੀਜੇ ਦਾ ਜੀਜੇ ਸਾਲੇ ਦੀ ਦੇਣ ਹੈ ਪੰਜਾਬ ਨੂੰ ਚਿੱਟਾ, ਉਹ ਚਿੱਟਾ। ਕੀ ਗੱਲ ਇਹ ਹੁਣ ਆਪ ਚਿੱਟੇ ਵਾਲਿਆਂ ਤੋਂ ਭੱਜਣ ਲੱਗ?
ਉਹ ਪਹਿਲਾਂ ਕਹਿੰਦਾ ਸੀ ਨਾ ਵੀ ਚਿੱਟਾ ਮੇਰੇ ਭਾਈ ਦਾ ਹਨਾ, ਸ਼ਰੇਆਮ ਵਿਕਾਈ ਦਾ। ਬਾਈ ਹੁਣ ਡਰਦਾ ਕਿਉਂ ਐ? ਗੱਲ ਤੇ ਇੱਥੇ ਆ ਨਾ, ਨਸ਼ਾ ਤਾਂ ਹੁਣ ਵੀ ਵਿਕੀ ਜਾਂਦਾ ਹੈ, ਚੋਬਰਾ ਵੇਚਦੀ ਐ, ਹੱਥ ਖੜੇ ਕਰਕੇ ਤੀਰ ਬਣਾ ਕੇ ਲੰਘਦਾ ਐ। ਸਾਡੀਆਂ ਚਿੱਠੀਆਂ 'ਚ ਕਿਹੜਾ ਬੰਬ ਆ ਯਾਰ, ਠੀਕ ਹੈ, ਇਹਦੇ 'ਚ ਕਿਹੜਾ ਅਸੀਂ ਤੋਪ ਵੀੜੀ ਬੈਠੇ ਆ, ਇਹ 'ਚ ਕਿਹੜਾ ਸਟੇਨ ਗਨ ਆ ਜਾਂ ਗੋਲੀਆਂ ਪਾਈਆਂ ਜਾਂ ਕੋਈ ਗੁਪਤ ਚੀਜ਼ ਹੋਰ ਪਾਈ ਸੀ। ਤੂੰ ਹੁਣ ਯਾਰ ਇਹਨਾਂ ਤੋਂ ਹੀ ਡਰਨ ਲੱਗ ਗਿਆ ਹਨਾ। ਮਾਨਯੋਗ ਸਤਿਕਾਰਯੋਗ ਮੁੱਖ ਮੰਤਰੀ ਜੀ, ਸਾਡੀ ਇਹੀ ਰਿਕੁਐਸਟ ਆ, ਲਗਾਤਾਰ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ, ਠੀਕ ਆ। ਸਾਡੇ ਪਿੰਡ ਥੋੜੇ ਦਿਨ ਪਹਿਲਾਂ ਸ਼ਰੇਆਮ ਇੱਕ ਚਿੱਟੇ ਦੇ ਨਾਲ ਇਕਲੌਤੇ ਮੁੰਡੇ ਦੀ ਮੌਤ ਹੋਈ ਆ, ਤਾਂ ਉਹ ਮਾਂ ਵਿਲਕ ਵਿਲਕ ਕੇ ਕਹਿੰਦੀ ਰਹੀ, ਵੈਣ ਪਾਉਂਦੀ ਰਹੀ, ਉਹਨੇ ਵੈਣ ਪਾਏ ਵੀ ਸ਼ਰੇਆਮ ਵਿਕਦਾ ਇੱਥੇ। ਪਰ ਮੈਨੂੰ ਉਮੀਦ ਇਹ ਸੀ ਵੀ ਉਹ ਜਿਹੜੇ ਮਾਂ ਦੇ ਵੈਣ ਨੇ ਕਿਤੇ ਨਾ ਕਿਤੇ ਜਿਹੜੀ ਇੱਥੋਂ ਦੀ ਲੋਕਲ ਪੁਲਿਸ ਹੈ ਉਹਦੇ ਕੰਨਾਂ 'ਚ ਪਹੁੰਚੂ ਯਾਰ, ਐਸ ਐਸ ਪੀ ਤੱਕ ਪਹੁੰਚੂ, ਕੋਈ ਤਾਂ ਉਹ ਮਾਂ ਦਾ ਦਰਦ ਸੁਣੂਗਾ ਨਾ। ਮੈਨੂੰ ਇਹ ਨੀਗਾ ਵੀ ਯਾਰ ਮੇਰਾ ਬੇਟਾ ਛੋਟਾ ਹੈ ਹਨਾ, ਵੀ ਉਹ ਨਸ਼ੇ ਤੇ ਲੱਗ ਜੂਗਾ, ਠੀਕ ਹੈ, ਉਹਨੂੰ ਆਪਾਂ ਬਚਾ ਲਾਂਗੇ, ਉਹ ਸਜੇ ਦਸ ਬਾਰਾਂ ਸਾਲਾਂ ਨੂੰ ਹੋਊਗਾ, ਪਤਾ ਨਹੀਂ ਉਦੋਂ ਕੀ ਹੋਣਾ। ਪਰ ਜਿਹੜੇ ਆਪਣੇ ਆਹ ਤੁਰੇ ਫਿਰਦੇ ਉਹ ਕੌਣ ਆ ਯਾਰ? ਉਹ ਵੀ ਸਾਡੇ ਜਵਾਕ ਆ ਨਾ, ਜਿਹੜੇ ਤੇਰਾਂ ਤੇਰਾਂ ਚੌਦਾਂ ਚੌਦਾਂ ਸਾਲ ਦੇ ਸ਼ਰੇਆਮ ਲਾਈ ਜਾਂਦੇ ਆ, ਉਹ ਕੌਣ ਹੈ?
ਉਹ ਵੀ ਆਪਣੇ ਜਵਾਕ ਆ ਨਾ। ਜੇ ਸਾਡੇ ਅੱਜ ਘਰੇ ਅੱਗ ਨਹੀਂ ਤਾਂ ਕੱਲ ਨੂੰ ਉਹਦਾ ਸੇਕ ਪਹੁੰਚਣਾ ਹੀ ਪਹੁੰਚਣਾ। ਬੋਲਣ ਦੀ ਲੋੜ ਹੈ। ਬਾਕੀ ਜਿਹੜਾ ਇਹਨਾਂ ਨੇ ਪੰਦਰਾਂ ਅਠਾਰਾਂ ਮਿੰਟ ਬਾਈ ਉੱਥੇ ਤੁਸੀਂ ਹੈਗੇ ਸੀਗੇ, ਵੇਖ ਲਿਆ, ਤਾੜ ਕੇ ਰੱਖਿਆ ਇਹਨਾਂ ਨੇ, ਠੀਕ ਹੈ। ਡੀਐਸਪੀ ਲਾਤਾ ਮੇਰੀ ਸਿਕਿਉਰਿਟੀ 'ਚ, ਐਸਪੀ ਵੀ ਲਾਤਾ ਸੀ, ਡੀਐਸਪੀ ਵੀ ਲਾਤਾ ਹਨਾ, ਤੇ ਇੱਕ ਮੈਡਮ ਵੀ ਲਾਤੀ ਨਾਲ ਵੀ ਰਣਜੀਤ ਉੱਥੋਂ ਭੱਜ ਨਾ ਜਾਵੇ।
ਐਸਪੀ ਵੀ ਲਾਤਾ ਸੀ,
ਮੈਂ ਬਈ ਕਿੱਥੇ ਭੱਜਣਾ ਯਾਰ, ਠੀਕ ਹੈ। ਤੁਸੀਂ ਸਵਾਲਾਂ ਤੋਂ ਭੱਜ ਸਕਦੇ ਆ, ਭੱਜ ਲਓ, ਜ਼ਿੰਮੇਵਾਰੀ ਤੋਂ ਭੱਜ ਸਕਦੇ ਹੋ, ਪਰ ਅਸੀਂ ਆਪਣਾ ਫਰਜ਼ ਨਿਭਾਉਂਦੇ ਰਵਾਂਗੇ। ਜਿਹੜਾ ਚਿੱਟੇ ਦੇ ਖਿਲਾਫ ਪਹਿਲਾਂ ਵੀ ਲੜਦੇ ਰਹੇ ਆ, ਕਿਸੇ ਪਾਰਟੀ ਨੂੰ ਬਦਨਾਮ ਨਹੀਂ ਕਰਦੇ, ਠੀਕ ਆ। ਅਕਾਲੀਆਂ ਵੇਲੇ ਵੀ ਖੁੱਲ੍ਹ ਕੇ ਲਿਖਿਆ, ਕਾਂਗਰਸ ਵੇਲੇ ਵੀ ਸਾਡੇ ਤੇ ਪਰਚਾ ਹੈ, ਔਨ ਰਿਕਾਰਡ ਹੈ, ਠੀਕ ਆ। ਜੇ ਨਸ਼ੇ ਖਿਲਾਫ ਬੋਲੇ ਆ ਤਾਂ ਮੇਰੇ ਤੇ, ਸੋਨੀ ਢੱਲੇ ਤੇ ਤੇ ਇੱਕ ਹੋਰ ਤੇ ਮਾਨਯੋਗ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮਾਨਹਾਨੀ ਦਾ ਕੇਸ ਪਾਇਆ ਸੀ ਸਾਡੇ ਤੇ ਵੀਡੀਓ ਚਲਾਉਣ ਦਾ, ਵੀ ਉਹ ਨਸ਼ੇ ਨਾਲ ਇੱਕ ਮੁੰਡਾ ਟੀਕਾ ਲਾਈਦਾ ਚਲਾਤਾ ਸੀ ਰਾਜਾ ਵੜਿੰਗ ਦੇ ਘਰ ਦੇ ਨੇੜੇ ਚਿੱਟਾ ਵੇਖਦਾ, ਤਾਂ ਉਦੋਂ ਵੀ ਸਾਡੇ ਤੇ ਮਾਨਹਾਨੀ ਦਾ ਕੇਸ ਹੋਇਆ, ਠੀਕ ਆ। ਉਸ ਤੋਂ ਬਾਅਦ ਸ਼ਰੇਆਮ ਮੈਨੂੰ ਪਰਚਾ ਕਰਕੇ ਇੱਥੇ ਜਵਾਨਬੰਦੀ ਕਰਾਉਣ ਲਈ ਜਦੋਂ ਕਮੇਟੀਆਂ ਕਰਾਉਂਦੇ ਸੀ, ਉਦੋਂ ਮੈਨੂੰ ਸ਼ਰੇਆਮ ਚੱਕ ਕੇ ਇੱਥੇ ਪਰਚਾ ਕੀਤਾ ਗਿਆ। ਪਰਚਾ ਪੁਰਚਾ ਤਾਂ ਬਈ ਇਹ ਗੱਲ ਛੱਡ ਦੇਣ, ਠੀਕ ਆ। ਉਹ ਆਪਾਂ ਗਿੱਝ ਗਏ ਹੁਣ, ਪਰਚਿਆਂ 'ਚ ਕੀ ਹੁੰਦਾ ਕੋਈ ਡਰ ਨਹੀਂ, ਦੋ ਦਿਨ ਜੇਲ੍ਹ ਲਾਉਣੇ ਲਾ ਆਵਾਂਗੇ। ਸ਼ਰੇਆਮ ਕਹਿਣਾ, ਭਾਵੇਂ ਕੋਈ ਭਮੱਕੜ ਹੈ, ਭਾਵੇਂ ਇੱਥੋਂ ਦਾ ਹਲਕਾ ਇੰਚਾਰਜ ਹੈ, ਜਿੱਦੇ ਮਰਜ਼ੀ ਚੱਕ ਲਿਓ ਘਰੋਂ, ਫੋਨ ਕਰ ਦਿਓ, ਮੈਂ ਥਾਣੇ ਆ ਜਾਊਂਗਾ, ਡਰਦਾ ਨਹੀਂ ਕਿਸੇ ਤੋਂ। ਪਰ ਆਹ ਜਵਾਕਾਂ ਦੇ ਜਿਹੜੇ ਸਾਡੇ ਰਗਾਂ 'ਚ ਚਿੱਟਾ ਭਰਿਆ ਜਾ ਰਿਹਾ, ਖੂਨ ਆ ਜਿਹੜਾ ਲਾਲ ਤੋਂ ਚਿੱਟਾ ਕੀਤਾ ਜਾ ਰਿਹਾ ਯਾਰ, ਅਸੀਂ ਉਹਦੀ ਗੱਲ ਕਰਾਂਗੇ। ਸਾਥੋਂ ਉਹ ਮਰਦੇ ਪੁੱਤ ਨਹੀਂ ਵੇਖੇ ਜਾਂਦੇਗੇ ਜਿਹੜੇ ਇਹ ਪਤਾ ਨਹੀਂ ਕਿਵੇਂ ਵੇਖ ਲੈਂਦੇ ਆ ਹੁਣ। ਤੇ ਯਾਰ ਜਮਾਂ ਸ਼ਰਮ ਲੱਥੀ ਪਈ ਆ
ਪੰਜਾਬ ਦੇ ਮੁੱਖ ਮੰਤਰੀ
ਨਾ, ਇਹਨਾਂ ਦੀ ਵੀ ਲੱਥੀ ਹੋਈ ਆ, ਜਿਹੜੇ ਬਦਲਾਅ ਬਦਲਾਅ ਕਰਦੇ ਸੀ ਉਹਨਾਂ ਦੀ ਵੀ ਲੱਥੀ ਹੋਈ ਆ। ਮੁੱਖ ਮੰਤਰੀ ਸਾਹਿਬ ਤਾਂ ਚਲੋ ਆਪਣੇ ਸਨਮਾਨਯੋਗ ਨੇ ਹਨਾ, ਆਪਾਂ ਉਹਨਾਂ ਨੂੰ ਇਹ ਸ਼ਬਦ ਨਹੀਂ ਬੋਲ ਸਕਦੇ, ਪਰ ਜਿਹੜੇ ਲੋਕਲ ਲੀਡਰਸ਼ਿਪ ਆ ਯਾਰ, ਉਹਨਾਂ ਦਾ ਵੀ ਕੋਈ ਫਰਜ਼ ਆ ਕਿ ਨਹੀਂ? ਸਾਡੇ ਪਿੰਡ ਦੇ ਸਿਰਫ ਗੁਰੂਸਰ ਪਿੰਡ ਦੇ ਸੱਤ ਤੋਂ ਅੱਠ ਜਣੇ ਨਸ਼ਾ ਵੇਚਦੇ ਆ ਬਾਈ, ਤੇ ਮੈਨੂੰ ਲੱਗਦਾ ਲਾਉਣ ਵਾਲਿਆਂ ਦੀ ਕੋਈ ਗਿਣਤੀ ਨਹੀਂ ਯਾਰ। ਉੱਥੋਂ ਵੀ ਤਾਂ ਕੋਈ ਆਮ ਆਦਮੀ ਦੇ ਪਾਰਟੀ ਦੇ ਹੈਗੇ ਆ ਕਿ ਨਹੀਂ? ਉਹਨਾਂ ਨੂੰ ਵੀ ਬੋਲਣ ਦੀ ਲੋੜ ਆ ਕਿ ਨਹੀਂ? ਅੱਜ ਉੱਥੇ ਦੰਦੀਆਂ ਕੱਢੀ ਜਾਂਦੇ ਸੀ ਖੜੇ, ਜਦੋਂ ਮੈਨੂੰ ਅੰਦਰ ਤਾੜਿਆ ਸੀ, ਤਾਂ ਉਹਨਾਂ ਨੂੰ ਵੀ ਮਾੜਾ ਮੋਟਾ ਸੋਚਣਾ ਚਾਹੀਦਾ ਸੀਗਾ ਯਾਰ, ਸਾਡਾ ਭਰਾ ਬੋਲੀ ਜਾਂਦਾ ਯਾਰ, ਅਸੀਂ ਵੀ ਮਾੜਾ ਮੋਟਾ ਬੋਲ ਲਈਏ, ਆਈਂ ਕਹਿ ਦਈਏ ਵੀ ਬਾਈ ਚਲੋ ਗੱਲ ਸੁਣ ਲਓ, ਅਸੀਂ ਕਿਹੜਾ ਤੋਪ ਬੀੜੀ ਆ ਜਾਂ
ਉਹ ਤਾਂ ਫਿਰ ਉਹਨਾਂ ਦੇ ਚਮਚੇ ਸੀ।
ਨਹੀਂ, ਚਮਚੇ ਨਹੀਂ ਹੁੰਦੇਗੇ ਕਦੇ ਵੀ ਕੋਈ ਪਾਰਟੀ ਦਾ ਕਿਸੇ ਦਾ ਕੋਈ, ਚਲੋ ਕਿਸੇ ਦੀ ਵਿਚਾਰਧਾਰਾ ਹੁੰਦੀ ਆ ਹਨਾ, ਤਾਂ ਉਹਨਾਂ ਨੇ ਉਸ ਵਿਚਾਰਧਾਰਾ ਦੇ ਮੁਤਾਬਕ ਕੰਮ ਕਰਨਾ ਹੁੰਦਾ ਬਾਈ। ਚਲੋ ਪੰਦਰਾਂ ਅਠਾਰਾਂ ਮਿੰਟ ਆਪਣੇ ਜਿਹੜੇ ਇਹਨਾਂ ਨੇ ਲੈ ਲਏ, ਹੋ ਸਕਦਾ ਆਪਾਂ ਇਹਨਾਂ ਦੀ ਕਿੱਕਲੀ ਵਿਖਾ ਦਿੰਦੇ ਬਾਈ, ਜਿਹੜੀ ਆ ਕਿੱਕਲੀ ਇਹਨਾਂ ਨੇ ਚਲਾਈ ਸੀ ਹਨਾ, ਹੋ ਸਕਦਾ ਮਾਨਯੋਗ ਦੀ ਕਿੱਕਲੀ, ਮੁੱਖ ਮੰਤਰੀ ਦੀ ਆਪਾਂ ਕਿੱਕਲੀ ਵਿਖਾ ਦਿੰਦੇ, ਆਹ ਇਕੱਠ ਸੀ ਜਿਹੜਾ ਮਾੜਾ ਮੋਟਾ ਉਹ ਵਿਖਾ ਦਿੰਦੇ।
ਪਰ ਉਹਦੇ ਵਿੱਚ ਕਿਸ ਇਕੱਠ ਦੇ, ਜਦੋਂ ਇਕੱਠ ਦੀ ਗੱਲ ਕਰ ਲਈਏ ਤਾਂ ਇਕੱਠ ਤਾਂ ਕਹਿੰਦੇ ਸ਼ਹਿਰ ਵਾਲਾ ਤਾਂ ਕੋਈ ਬੰਦਾ ਆਇਆ ਹੀ ਨਹੀਂ, ਇਹ ਜਿਹੜੇ ਆਸੇ-ਪਾਸੇ ਦੇ ਲੋਕ ਇਕੱਠੇ ਕੀਤੇ ਹੋਏ।
ਬਾਈ ਜੀ ਰੋਡ ਸ਼ੋਅ ਕੱਢਣ ਦਾ, ਰੋਡ ਸ਼ੋਅ ਦਾ ਕੀ ਮਤਲਬ ਹੁੰਦਾ? ਤੁਸੀਂ ਦੁਕਾਨਾਂ ਬੰਦ ਕਰ ਦਿਓ, ਠੀਕ ਹੈ, ਦੁਕਾਨਦਾਰਾਂ ਨੂੰ ਤਾੜ ਦਿਓ, ਠੀਕ ਹੈ, ਸਾਰਾ ਸ਼ਹਿਰ ਬੰਦ ਕਰ ਦਿਓ, ਬੈਰੀਕੇਡ ਲਾ ਕੇ ਕਿਸੇ ਨੂੰ।
ਥਾਂ ਨਾ ਹੋਵੇ ਤਾਂ ਇਹਨੂੰ ਤੁਸੀਂ ਰੋਡ ਸ਼ੋਅ ਕਹਿੰਦੇ ਹੋ? ਪੰਜ ਮਿੰਟਾਂ 'ਚ ਹਰਲ ਹਰਲ ਕੇ ਟੱਪ ਕੇ ਛੇ ਸੱਤ ਘੰਟੇ ਜਿਹੜੀਆਂ ਦੁਕਾਨਾਂ ਬੰਦ ਹੋਈਆਂ, ਵਪਾਰੀ ਵਰਗ ਦਾ ਲਾਸ ਹੋਇਆ, ਠੀਕ ਹੈ, ਉਹ ਕਿੱਥੋਂ ਵੋਟ ਪਾ ਦੂਗਾ? ਪਾ ਦੂਗਾ? ਨਹੀਂ ਪਾਉਂਦਾ।
ਤਾਂ ਗਾਲਾਂ ਦਿੰਦਾ ਉਹ।
ਉਹ ਕਿੱਥੋਂ ਪਾ ਦੂਗਾ ਵੋਟ? ਨਹੀਂ ਪਾ ਸਕਦਾ ਨਾ ਬਾਈ, ਇਹ ਗੱਲ।
ਤਾਂ ਬਿਲਕੁਲ, ਜਿਹੜਾ ਲਗਾਤਾਰ ਅ, ਜਿਹੜਾ ਪ- ਪੰਜਾਬ ਸਰਕਾਰ ਦਾ ਧੱਕਾ ਹੈ, ਉਹ ਲਗਾਤਾਰ ਲੋਕ ਵੀ ਹੁਣ ਬੋਲਣਾ ਬ- ਜਿਹੜੇ ਇਹਨਾਂ ਨੇ ਕਿਹਾ ਸੀ ਸਵਾਲ ਪੁੱਛਿਆ ਕਰੋ, ਹੁਣ ਲੋਕ ਇਹਨਾਂ ਤੋਂ ਸਵਾਲ ਪੁੱਛਣੇ ਆ ਤਾਂ ਸ਼ੁਰੂ ਹੋ ਗਏ ਨੇ। ਤਮਾਮ ਜਾਣਕਾਰੀ ਲਈ ਬਣੇ ਰਹੋ Punjab Haryana live ਨਾਲ।